ਕਿਸ ਸਮੇਂ ਤੋਂ ਗਰਮਾਇਆ ਹੋਇਆ ਹੈ ਹਾਲਾਂਕਿ ਕੁਝ ਦਿਨ ਪਹਿਲਾਂ ਸੀਐਨਜੀ ਪਲਾਂਟ ਨੂੰ ਲੈ ਕੇ ਤਰਨਾ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਹਾਈਵੇ ਅਥਾਰਟੀ ਦੇ ਕਰਮਚਾਰੀ ਵੱਲੋਂ ਤਰਨੇ ਸੰਬੰਧੀ ਸ਼ਿਕਾਇਤ ਦਿੱਤੀ ਗਈ ਸੀ ਪ੍ਰਾਪਤ ਜਾਣਕਾਰੀ ਅਨੁਸਾਰ ਪਲਾਂਟ ਦੇ ਕੰਮ ਨੂੰ ਚਲਾਉਣ ਲਈ ਭੋਗਪੁਰ ਵਿੱਚ ਪ੍ਰਸ਼ਾਸਨ ਵੱਲੋਂ ਭਾਰੀ ਸੁਰੱਖਿਆ ਬਲ ਤਾਇਨਾਤ ਕੀਤੇ ਗਏ ਹਨ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਵਿੱਚ ਪਲਾਂਟ ਦਾ ਵਿਰੋਧ ਕਰਨ ਵਾਲੇ ਵੱਖ-ਵੱਖ ਸੰਗਠਨਾਂ ਦੇ ਆਗੂਆਂ ਨੂੰ ਘਰ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਹੈ ਤੁਹਾਨੂੰ ਦੱਸ ਦਈਏ ਕਿ ਇਹ ਮੁੱਦਾ ਕਾਫੀ ਸਮੇ ਤੋਂ ਗਰਮ ਹੈ ਇਸ ਦੌਰਾਨ ਕਾਂਗਰਸੀ ਵਿਧਾਇਕ ਸੁਖਿੰਦਰ ਕੋਟਲੀ ਨੇ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਦਿੱਤੀ ਕਿ ਪੁਲਿਸ ਸਵੇਰੇ ਕਈ ਆਗੂਆਂ ਦੇ ਘਰਾਂ ਤੇ ਪਹੁੰਚੀ ਸੀ ਤੇ ਉਹਨਾਂ ਨੂੰ ਅੱਜ ਘਰ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਹੈ ਸੁਖਿੰਦਰ ਕੋਟਲੀ ਨੇ ਕਿਹਾ ਕਿ ਪੁਲਿਸ ਦੀ ਇਹ ਕਾਰਵਾਈ निंदनीय ਹੋਗੇ ਉਹਨਾਂ ਨੇ ਕਿਹਾ ਕਿ ਜਦੋਂ ਉਹਨਾਂ ਨੂੰ ਇਸ ਮਿਲਤਾ ਉਤਰਾਹ ਤੇ ਲੁਧਿਆਣਾ ਤੋਂ ਜਲੰਧਰ ਪਹੁੰਚ ਗਏ ਬਤਾਇਆ ਕਿ ਨੇ ਕਿ ਹੈ ਕਿ ਉਹ ਇਸ ਮਾਮਲੇ ਸੰਬੰਧੀ ਪ੍ਰਸ਼ਾਸਨ ਨਾਲ ਦੁਬਾਰਾ ਗੱਲ ਕਰਨਗੇ ਉਹ ਚਾਹੁੰਦੇ ਨੇ ਕਿ ਇਸ ਮਸਲੇ ਨੂੰ ਪ੍ਰਸ਼ਾਸਨ ਸਾਰਿਆਂ ਦੇ ਸਾਹਮਣੇ ਹੱਲ ਕਰੇ ਇਸ ਦੌਰਾਨ ਵਿਧਾਇਕ ਨੇ ਵੀਡੀਓ ਰਾਹੀਂ ਸਾਰੇ ਆਗੂਆਂ ਤੇ ਵਰਕਰਾਂ ਨੂੰ ਟੀ ਪੁਆਇੰਟ ਤੇ ਇਕੱਠੇ ਹੋਣ ਦੀ ਅਪੀਲ ਕੀਤੀ ਵਿਧਾਇਕ ਨੇ ਕਿਹਾ ਕਿ ਉਹ ਇਸ ਲੜਾਈ ਵਿੱਚ ਪਿੱਛੇ ਨਹੀਂ ਹਟਣ ਵਾਲੇ ਸਾਡੇ ਸਾਰੇ ਸਾਥੀਆਂ ਨੂੰ ਜਿਨ੍ਹਾਂ ਦੇ ਅੰਦਰ ਭਾਨਵਾਦ ਦੀ ਸੱਭਿਆਚਾਰ ਹੈ ਅੱਜ ਸਾਡੇ ਸਾਹਿਬ ਸਾਹਿਬ ਜੀ ਦਾ ਪਤਨ ਹੈ ਸਾਰੇ ਸਾਡੇ ਸਾਥੀਆਂ ਨੂੰ ਜਿਹੜਾ ਉਹ ਘਰਾਂ 'ਚ ਡੀਲਿਨ ਕਰਨਾ ਇੱਕ ਕਲੈਕਟਰ ਦਾ ਰੋਲ ਬਣਾਉਣਾ ਇਹ ਨਹੀਂ ਹੈ। ਸਰਕਾਰ ਦੇ ਦੁਆਰਾ ਇਹ ਦੱਸਿਆ ਗਿਆ ਹੈ ਕਿ ਸਰਦਾਰਾਂ ਨਾਲ ਤੇ ਰੱਖੀ ਬੈਠੀ ਹੈ। ਸਾਡੇ ਸਾਥੀਆਂ ਨੂੰ ਇਹ ਗੱਲ ਇਹ ਸੰਕਟ ਹੈ ਕਿ ਬਰਾਬਰ ਡੀਲ ਤੋਂ ਸਮਾਜਿਕ ਇਹ ਆ ਜਾਵੇ। ਫਿਰ ਨਹੀਂ ਤਾਂ ਇਹ ਇੱਕ ਪ੍ਰੋਬਲਮ ਦੇ ਕਨੇ ਤੋਂ ਹੋ ਚੁੱਕਾ ਰਹੇਗਾ। ਮੈਂ ਆਮ ਤੌਰ ਤੇ ਚਾਰ ਨੁਕਤੇ ਤੋਂ ਲੰਘਦਾ ਹਾਂ ਕਿ ਇਹ ਕਿ ਇਹ ਦੁਨੀਆਂ ਸਾਰੀਆਂ ਮਨੁਸ਼ਿਆਂ ਨੂੰ ਤੋੜਵਾ ਹੋਇਆ ਹੈ ਅਤੇ ਦੁਬਿਆਣੇ ਤੋਂ ਅਸਤਾ ਕਿ ਬਹੁਤ ਜੀ ਆਇਆਂ ਉਸ ਜਿਹੀ ਕਰਨ ਵਾਲੇ ਨਹੀਂ ਹੈ ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ ਹਾਂ ਜੇ ਅਮਰੀਕਾ ਰਹਿਟਾ ਦਾ ਕਰਕੇ ਲੋਕਾਂ ਦੀ ਨੁਮਾਇੰਦੀ ਨਾ ਕੀ ਸਰੇਕੇ ਨਾ ਕਰ ਸਕਦਾ ਜੋ ਮੈਂ ਆਪਣਾ ਕਰਜ ਨਿਭਾਉਗਾ ਜਿਹੜਾ ਹੈ ਉਹ ਕਿਥੇ ਪਹੁੰਚਿਆ ਆ ਜੁਰੂਰ ਸਾਫੀ ਤੋਂ ਬੰਦ ਕਰਨਾ ਤਾਂ ਤਾਂ ਇਹ ਵੀ ਪਤਾ ਲੱਗ ਜਾਏਗਾ ਹਮੇਸ਼ਾ ਹਸਨਾ ਨਾਲ ਬਲਵਾਂ ਕਰਕੇ ਨਿਰੰਤਰ ਸਵਾ ਬਣੇ ਜਿਨ੍ਹਾਂ ਨੂੰ ਸਲਾਮ ਕਰਾਂਗੇ ਉਹ ਵੀ ਸਾਰੇ ਬੈਕ ਬੈਕ ਤੇ ਕਰਵਾ ਕਰਨਗੇ ਤੇ ਸਾਰਿਆਂ ਨੂੰ ਬਸਤੇ ਜਾਉਣਾ ਉਹਗਾ ਕਰਨ ਤਾਂ ਲੋਕ ਹੈ ਉਹ ਸਾਰਿਆਂ ਦੇ ਸਾਹਮਣੇ ਉਹ ਪੱਲਸ ਮੀਡੀਆ ਦੇ ਸਾਹਮਣੇ ਇਸ ਤਰ੍ਹਾਂ ਮੈਂ ਦਾ ਮੀਡੀਆ ਦੇ ਸਾਹਮਣੇ ਸਾਰੀ ਗੱਲਬਾਤ ਜਿਹੜੀ ਆ ਹੋਵੇ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਪੁਆਇੰਟ ਤੋਂ ਉੱਪਰ ਦੇ ਉਸ ਜਿਹੜਾ ਖਾਲਾ ਆਪਾਂ ਕਰ ਦੋ ਅਰੇ ਇਹ ਗੱਲ ਹੋ ਜਾਂਦੀ ਹੈ ਸਾਰਾ ਕੰਮ ਹੋ ਰਿਹਾ ਹੈ ਕਿ ਮੈਂ ਇਹ ਕਰ ਰਿਹਾ ਹਾਂ ਸਾਡੇ ਸਾਰਿਆਂ ਨੂੰ ਇਤਰਾਜ਼ ਹੈ ਕਿ ਪਾਵਾਂ ਨੂੰ ਭਰਨ ਵਿੱਚ ਦਿੱਕਤ ਆ ਰਹੀ ਹੈ। ਇਹ ਪਾਣੀ ਦਾ ਦਾਅਵਾ ਹੈ। ਹਰ ਕਿਸੇ ਨੂੰ ਪਰਾਣ ਦੇਣ ਦੇ ਵਿੱਚ ਕੋਈ ਸਾਰੇ ਨਹੀਂ ਕਰ ਰਹੇ। ਉਹ ਕੌਣ ਕਰਾਇਆ? ਉਹ ਮੈਂ ਪਾਣੂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਹਰ ਕੀਮਤ ਤੇ ਲੜਾਈ ਜਰੀ ਹੈ। ਉਹ ਤਰੀਕਾ ਜੀ ਇਹ ਸਹੀ ਨਹੀਂ ਹੈ। ਇਹ ਆਜਿਨਾ ਨੇ ਕਾਰਵਾਈ ਕਰਕੇ ਸਾਡੀ ਕਰਾਈ। ਜੀ ਕਰਵਾ ਦਾ। ਨਾਲ ਇਹ ਨੂੰ ਪੂਰਾ। ਸਾਰੇ ਕੱਥੇ ਹੁੰਦੇ ਆ ਜੇ ਫਿਰ ਕੋਈ ਬੰਦਾ ਕੋਈ ਸਰਪਤਾ ਸੈਣੀ ਬੱਤੀ ਜਾਵੇ ਤੇ ਜੇ ਲੜਾਈ ਲੜਨੀ ਆ ਤਾਂ ਅਸੀਂ ਪੀਣ ਕਰ ਲੈਣਾ ਹੈ ਮੈਂ ਤਾਂ ਖੁੱਲ੍ਹੇ ਇੱਥੇ ਪਹੁੰਚ ਗਿਆ ਆ ਆਪਣੀ ਸੋਹੇ ਵਾਲੀ ਮੋਟਰ ਹੌਲਾ ਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ 2 ਪੁਆਇੰਟ ਦੇ ਉੱਤੇ ਆਪਾਂ ਸਾਰੇ ਇਕੱਠੇ ਲੱਭੀਏ ਔਰ ਅਸੀਂ ਕੱਲ ਨੂੰ ਕੀ ਕਰਕੇ ਜਿਹੜਾ ਆ ਉਹਦੇ ਬਾਰੇ ਗੱਲ ਕਰਾਂਗੇ اور میں پرشاسن کو بھی بےنتی کرتا کہ سارے ساتھوں میں ترنت جگہ چکن کہ وہ سارے میڈیا کے کرمچاری آئے ہیں کام کرتے ہیں لڑائی ہر قیمت ਇਹ ਕੋਈ ਮੁੱਦਾ ਨਹੀਂ ਪਰ ਮਕੀਚੇ ਹਟਣ ਵਾਲਾ ਵਿਅਕਤੀ ਨਹੀਂ ਹੈ ਬਹੁਤ ਜ਼ਿਮੀਂਆਂ ਦੇ ਵਿੱਚ ਉਹ ਲਿਵਿਆਰੇ ਤੋਂ ਕਾਫੀ ਜਨਾਂ ਦੇ ਅੰਦਰ ਮਾਹੂਲ ਸੀ ਘਰ ਵੀ ਨਹੀਂ ਪਹੁੰਚਿਆ ਔਰ ਸਿੱਧਾ ਹੀ ਪਿਆਲੇ ਤੋਂ ਕਹਿਣਾ ਉਹ ਬਰਖਾ ਨਹੀਂ ਦਾ ਸਵਾਸ ਆਉਂਦਾ ਹੈ ਜੇ ਮਕੀਚੇ ਲਈ ਵਾਸਤੇ ਹਮੇਸ਼ਾ ਕਿਸੇ ਨੇ ਕੋਈ ਕਾਰਵਾਈ ਕਰਨੀ ਹੈ ਤਾਂ ਪਹਿਲਾਂ ਮੇਰੇ ਤੇ ਧੰਨ ਬਾਕੀ ਮੇਰੇ ਸਾਥੀਆਂ ਨੂੰ ਉਹ ਡਰਾਉਣ ਦੀ ਜੜੀ ਆ ਕੋਸ਼ਿਸ਼ ਨਾ ਕਰਨ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤਰਫਾ ਜੀ ਅਗਲੀ ਵਾਰ ਵਿੱਚ ਤੋਂ ਸਾਰੇ ਅੰਦਰ ਤੁਸੀਂ ਜਾ ਕੇ ਸਨਸਕਾਰ ਧੰਨਵਾਦ ਜੀ ਦਾ ਹਾਲਾ ਹੈ ਜੋ ਵੀ ਤੁਸੀਂ ਕਹਿ ਦੀ ਇਹਨੂੰ ਲਿਖੀ ਉਹਨੇ ਬਾਲੇ ਤੇ ਦਿਖਾਇਆ ਆਪਣਾ ਉਹ ਲਿਖਤੀ ਹੈ ਜੀਮ ਸਾਹਮਣੇ ਦਿਖਾਇਆ ਤੁਹਾਨੂੰ ਮੌਕੇ ਦੇ ਨੇ ਕਿ ਜਿਹੜਾ ਲਿਖਤੀ ਹੈ ਇਹਦੇ ਵਿੱਚ ਕਾਗਜ਼ ਤੇ ਪੜੇ ਵੀ ਹੈ ਸਰਕਾਰ ਕੋਲ ਪਤਾ ਕਰਾ ਲਓ ਇਹ ਵੀ ਕਿ ਇਹ ਆ ਕਿ ਉਹਦੇ ਵਿੱਚ ਕੇਂਦਰ ਦੇ ਸਵੇ ਕਾਗਜ਼ਾਂ ਦੇ ਸਵੇ ਹੈ ਨੀ ਕੋਲ ਦਾ ਮਾਲ ਜੋ ਤੁੰਗਾ ਆਈ ਤੁੰਗਾ ਇਹ ਵੀ ਨੇ ਕਿਤੇ ਲਿਖਿਆ ਕਿ ਕੰਮ ਜਾਰੀ ਰੱਖੋ ਜਦੋਂ ਨੋਟਸ ਆਫ ਮੋਸ਼ਨ ਦਾ ਮਤਲਬ ਕੀ ਇਹਨੂੰ ਸੰਘਣਾ ਚਾਹੀਦਾ ਨੋਟਸ ਆਫ ਮੋਸ਼ਨ ਦਾ ਮਤਲਬ ਹੁੰਦਾ ਕਿ ਅਗਲੇ ਹਕਮਾਂ ਤੱਕ ਜਿੰਨਾ ਕਿ ਸਰਕਾਰ ਜਵਾਬ ਨਹੀਂ ਕੋਈ ਦਿੰਦੀ ਜਿੰਨਾ ਕਿ ਅਦਾਲਤੋਂ ਹਾਈ ਕੋਰਟ ਦਾ ਕੋਈ ਫੈਸਲਾ ਨਹੀਂ ਆ ਜਾਂਦਾ ਉਨਾ ਚਿਰ ਕੋਈ ਕਾਰਵਾਈ ਅੱਗੇ ਨਹੀਂ ਚਲੀ ਜਾ ਸਕਦੀ ਪਰ ਇਹਦੀ ਕਿਤੇ ਲਿਖਿਆ ਕਿ ਕੰਮ ਜਾਰੀ ਰੱਖੋਗੇ ਜੀਐਮ ਸਾਹਿਬ ਨੂੰ ਇਹ ਵੀ ਪੁੱਛਣਾ ਸੀ ਕਿ ਤੁਸੀਂ ਫਿਰ ਇਹ ਦਿਖਾ ਦਿਓ ਕਿ ਕੰਮ ਜਾਰੀ ਕਰਨ ਦੇ ਲਈ ਕਿੱਥੇ ਲਿਖਿਆ ਆ ਜਦੋਂ ਨੋਟਸ ਆਫ ਮੋਸ਼ਨ ਹੋ ਜਾਏ ਮਾਮਲਾ ਮਾਨਯੋਗ ਚੀਫ ਜਸਿਸ ਤੇ ਕੋਲ ਪਹੁੰਚ ਜਾਵੇ ਕਦੋਂ ਉਸ ਤੋਂ ਬਾਅਦ ਨੋਟਿਸ ਆਫ ਮੋਸ਼ਨ ਕੀ ਹੁੰਦਾ ਬਈ ਸਰਕਾਰ ਨੇ ਜਵਾਬ ਦੇਣਾ ਹੈ ਤੇ ਸਰਕਾਰ ਤੇ ਜਵਾਬ ਦੇ ਦੇ ਸਰਕਾਰ ਨੇ ਜਵਾਬ ਦੇਣਾ ਨਹੀਂ ਜਿਹੜਾ ਇਹਨਾਂ ਦਾ ਕੰਮ ਹੈ ਪਰ ਇਹ ਵੀ ਕਿਸੇ ਲਿਖਿਆ ਕਿ ਜਿਹੜਾ ਹੈ ਉਹ ਕੰਮ ਸਟਾਰਟ ਕਰ ਜਿੱਨਾ ਚਰ ਮਾਮਲਾ ਹਾਈ ਕੋਰਟ ਦਾ ਜੋ ਹਾਈ ਕੋਰਟ ਦਾ ਫੈਸਲਾ ਹੈ ਤੇ ਸੀਮਾ ਨਿਆਂ ਦੇ ਸਾਰੇ ਮੈਂ ਤਾਂ ਨਹੀਂ ਕਹਿ ਰਿਹਾ ਕੁਝ ਵੀ ਜੋ ਹਾਈ ਕੋਰਟ ਦੇ ਅੰਦਰ ਜੋ ਨੋਟਿਸ ਆਫ ਮੋਸ਼ਨ ਜਾਰੀ ਹੋਇਆ ਮੇਰੇ ਖਿਆਲ ਉਹਦੀ 17 ਸ਼ਾਇਦ 17 ਜੁਲਾਈ ਜਿਹੜੀ ਆ ਉਹ ਤਰੀਕ ਹੈ ਉਹ ਨੋਟਿਸ ਆਫ ਮੋਸ਼ਨ ਦਾ ਮਤਲਬ ਇਹ ਹੋਣਾ ਕਿ ਸਰਕਾਰ ਦਾ ਜਾਵਾ ਜਾਣਾ ਜਦੋਂ ਮਾਮਲਾ ਹੀ ਮਾਨਜੋਗ ਹੈ ਹਾਈ ਕੋਰਟ ਦੇ ਅੰਦਰ ਚੀਫ ਜਸਟਿਸ ਸੁਣ ਰਹੇ ਹੈ ਤੇ ਜੋ ਫੈਸਲਾ ਆਊਗਾ ਸੀ ਉਹਨੂੰ ਮੰਨਾਂਗੇ ਜੇ ਸਾਡੇ ਕੋਲ ਫੈਸਲਾ ਆਏਗਾ ਅਸੀਂ ਸੁਪਰੀਮ ਕੋਰਟ ਚਲੇ ਜਾਗੇ ਅਗਰ ਮਾਡਰ ਹੱਕ ਦੇ ਫੈਸਲਾ ਆਇਆ ਅਸੀਂ ਕੰਮ ਜਿਹੜਾ ਹੈ ਉਹ ਆਟੋਮੈਟਿਕਲੀ ਜਿਹੜਾ ਉਹਦਾ ਖਤਮ ਹੋ ਜਾਏਗਾ ਮਾਮਲਾ ਸੋ ਇਹ ਜੀਐਮ ਦੇ ਲਈ ਇਹ ਕਹਿਣਾ ਲੋਕਾਂ ਨੂੰ ਪਮਰਾ ਕਰਨਾ ਚਾਹੀਦਾ ਜੇ ਜਦ ਮਾਮਲਾ ਮਾਨ ਲਓ ਭਾਈ ਕੋਰਟ ਤੇ ਸਹੀ ਤਿੰਨ ਮਹੀਨੇ ਦੇ ਨਾਲ ਹੋਰ ਜਿਹੜਾ ਉਹ ਸਾਨੂੰ ਵੇਖ ਕਰਨਾ ਚਾਹੀਦਾ ਅਸੀਂ ਕਿਹੜੇ ਧੜਨਾਂ ਲਾਉਂਦੇ ਸੀ ਹੁਣ ਵੀ ਇੱਥੇ ਲਾ ਸਕਦੇ ਹਾਂ ਲੋਕ ਕਿੱਥੇ ਹਨ ਲੋਕ ਤੇ ਡਰਦੇ ਥੋੜੀ ਆ ਮੈਂ ਆਇਆ ਮੈਂ ਲੁਧਿਆਣੇ ਤੋਂ ਚੱਲ ਕੇ ਆਇਆ ਮੈਂ ਇਲੈਕਸ਼ਨ ਚ ਨਹੀਂ ਗਿਆ ਪਰ ਮੇਰੇ ਹਿੱਤ ਦੇ ਲੋਕਾਂ ਦਾ ਹੈੱਟ ਹੈ ਕਿਥੇ ਲੋਕਾਂ ਵਿੱਚ ਜਜ਼ਬਾਤ ਹੈ ਮੈਨੂੰ ਉਹਨਾਂ ਦੇ ਨਾਲ ਖੜਨਾ ਜ਼ਰੂਰੀ ਹੈ ਇਸ ਕਰਕੇ ਪ੍ਰਸ਼ਾਸਨ ਕਿਸੇ ਤਰੀਕੇ ਨਾਲ ਕੋਈ ਪ੍ਰਭਾਵ ਨਾ ਕਰੇ ਸਾਨੂੰ ਮਨਜੋ ਹਾਈ ਕੋਰਟ ਦੇ ਫੈਸਲੇ ਨੂੰ ਠੀਕ ਕਰ ਦੇਣੀ ਚਾਹੀਦੀ ਹੈ ਇਸ ਕਰਕੇ ਤੁਸੀਂ ਕਾਨੂੰਨ ਦੇ ਅੰਦਰ ਆਪ ਨੂੰ ਡਿਟੇਲ ਕਰਕੇ ਕੀ ਕਰੋਗੇ ਡਿਟੇਨ ਕਰਨ ਦੇ ਨਾਲ ਅੰਦੋਲਨ ਖਤਮ ਨਹੀਂ ਹੁੰਦੀ ਕਿਸੇ ਨੂੰ ਘਰ ਦੀਰ ਦੇ ਨਜਰਬੰਦ ਕਰਨ ਦੇ ਨਾਲ ਮਾਮਲਾ ਰੁਕ ਨਹੀਂ ਜਾਣਾ ਮੈਂ ਇਹੀ ਆਉਂਦਾ ਕਰ ਕੋਈ ਕੋਈ ਕਾਰਵਾਈ ਕਰਦੀ ਤਾਂ ਕਿਤੇ ਕਿਤੇ ਲੋਕਾਂ ਨੇ ਚੁੱਪ ਬੈਠਣਾ ਇਹਦਾ ਮਤਲਬ ਹੈ ਕਿ ਸਾਨੂੰ ਹੋਰ ਕੱਠੇ ਹੋਣ ਦਾ ਮੌਕਾ ਦੇ ਰਹੀ ਆ ਸਰਕਾਰ ਸਾਨੂੰ ਹੋਰ ਕੱਠੇ ਹੋਣ ਦਾ ਕੋਈ ਪ੍ਰਸ਼ਾਸਨ ਮੌਕਾ ਦੇ ਰਿਹਾ ਅਸੀਂ ਕੋਈ ਕਿਤੇ ਰੌਲਾ ਤਾਂ ਪਾ ਨਹੀਂ ਰਹੇ ਇਹ ਧਰਨਾ ਮੰਨਦਾ ਤਾਂ ਹੁਣ ਵੀ ਬਹਿ ਜਾਗੇ ਇੱਥੇ ਐਡੀ ਕਿਹੜੀ ਗੱਲ ਹੈ ਇਹ ਕੀ ਕੋਈ ਗੱਲ ਨਹੀਂ ਹੈ ਮੇਰਾ ਮਤਲਬ ਹੈ ਕਿ ਪ੍ਰਸ਼ਾਸਨ ਨੂੰ ਵੀ ਪ੍ਰਸ਼ਾਸਨ ਦਾ ਵਾਦਾ ਕਰਕੇ ਮੁੱਕਰ ਜਾਂਦਾ ਸਾਰੇ ਆ ਸਾਡੇ ਜਿਹਨਾਂ ਦੇ ਮੈਂ ਜਿਹਨਾਂ ਨੂੰ ਰੀਟੇਨ ਕੀਤਾ ਹੋਰ ਸਾਥੀਆਂ ਨੂੰ ਉਹਨਾਂ ਨਾਲ ਬੈਠ ਕੇ ਪ੍ਰਸ਼ਾਸਨ ਸਾਡੇ ਨਾਲ ਗੱਲ ਕਰਕੇ ਮੁੱਕਰ ਗਿਆ ਤੇ ਹੁਣ ਅਸੀਂ ਯਕੀਨ ਕਹਦੇ ਅੱਧੇ ਕਰੀਏ ਤਾਂ ਲੜਾਈ ਸੜ ਕੇ ਲੜਾਂਗੇ ਮੈਂ ਤਾਂ ਲੜਨ ਨੂੰ ਤਿਆਰ ਆ ਡਰਨ ਵਾਲਾ ਬੰਦਾ ਨਹੀਂ ਆ ਲੋਕਾਂ ਦੇ ਲਈ ਖੜਾ ਤੇ ਪਹੁੰਚ ਕੇ ਆਇਆ ਇੱਧਰ ਉੱਧਰ ਦੀ ਬਹੁਤ ਪੁਲਿਸਪਾਲ ਸੀਗੀ ਕੋਸ਼ਿਸ਼ ਕੀਤੀ ਐ ਮੇਰਾ ਅੜ ਗਿਆ ਮੈਂ ਪਹੁੰਚ ਕੇ ਆਪਣਾ ਹੱਕ ਜਤਾ ਕਰ ਰਿਹਾ ਬਾਕੀ ਜੋ ਪੁਲਿਸ ਨੇ ਕਰਨਾ ਉਹ ਕਰ ਲਵੇ ਪ੍ਰਸ਼ਾਸਨ ਨੇ ਕਰਨਾ ਉਹ ਕਰ ਲਵੇ ਜੋ ਸਾਡੇ ਕੋਲ ਹੋਊਗਾ ਸੀ ਉਹ ਕਰ ਲਾਂਗੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ। ਔਕਪੁਰ ਖੰਡ ਮੇਲੇ ਵਿਖੇ ਸਥਾਪਿਤ ਕੀਤੇ ਜਾ ਰਹੇ ਸੀਐਨਜੀ ਪਲਾਂਟ ਦਾ ਮੁੱਦਾ ਕਾਫੀ ਸਮੇਂ ਤੋਂ ਗਰਮਾਇਆ ਹੋਇਆ ਹੈ। ਹਾਲਾਂਕਿ ਕੁਝ ਦਿਨ ਪਹਿਲਾਂ ਸੀਐਨਜੀ ਪਲਾਂਟ ਨੂੰ ਲੈ ਕੇ ਧਰਨਾ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਹਾਈਵੇ ਅਥਾਰਟੀ ਦੇ ਕਰਮਚਾਰੀ ਵੱਲੋਂ ਧਰਨੇ ਸੰਬੰਧੀ ਸ਼ਿਕਾਇਤ ਦਿੱਤੀ ਗਈ ਸੀ। ਪ੍ਰਪਤ ਜਾਣਕਾਰੀ ਅਨੁਸਾਰ ਪਲਾਂਟ ਦੇ ਕੰਮ ਨੂੰ ਚਲਾਉਣ ਲਈ ਭੋਗਪੁਰ ਵਿੱਚ ਪ੍ਰਸ਼ਾਸਨ ਵੱਲੋਂ ਭਾਰੀ ਸੁਰੱਖਿਆ ਬਲ ਤਾਇਨਾਤ ਕੀਤੇ ਗਏ ਹਨ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਵਿੱਚ ਪਲਾਂਟ ਦਾ ਵਿਰੋਧ ਕਰਨ ਵਾਲੇ ਵੱਖ-ਵੱਖ ਸੰਗਠਨਾਂ ਦੇ ਆਗੂਆਂ ਨੂੰ ਘਰ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਹੈ ਤੁਹਾਨੂੰ ਦੱਸ ਦਈਏ ਕਿ ਇਹ ਮੁੱਦਾ ਕਾਫੀ ਸਮੇ ਤੋਂ ਗਰਮ ਹੈ ਇਸ ਦੌਰਾਨ ਕਾਂਗਰਸੀ ਵਿਧਾਇਕ ਸੁਖਿੰਦਰ ਕੋਟਲੀ ਨੇ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਦਿੱਤੀ ਕਿ ਪੁਲਿਸ ਸਵੇਰੇ ਕਈ ਆਗੂਆਂ ਦੇ ਘਰਾਂ ਤੇ ਪਹੁੰਚੀ ਸੀ ਤੇ ਉਹਨਾਂ ਨੂੰ ਅੱਜ ਘਰ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਹੈ ਸੁਖਿੰਦਰ ਕੋਟਲੀ ਨੇ ਕਿਹਾ ਕਿ ਪੁਲਿਸ ਦੀ ਇਹ ਕਾਰਵਾਈ निंदनीय ਹੋਗੇ ਉਹਨਾਂ ਨੇ ਕਿਹਾ ਕਿ ਜਦੋਂ ਉਹਨਾਂ ਨੂੰ ਇਸ ਮ اللي ਤਾਂ ਉਤਰਾਂ ਤੇ ਲੁਧਿਆਣਾ ਤੋਂ ਜਲੰਧਰ ਪਹੁੰਚ ਗਏ ਬਤਾਇਆ ਕਿ ਨੇ ਕਿ ਹੈ ਕਿ ਉਹ ਇਸ ਮਾਮਲੇ ਸੰਬੰਧੀ ਪ੍ਰਸ਼ਾਸਨ ਨਾਲ ਦੁਬਾਰਾ ਗੱਲ ਕਰਨਗੇ ਉਹ ਚਾਹੁੰਦੇ ਨੇ ਕਿ ਇਸ ਮਸਲੇ ਨੂੰ ਪ੍ਰਸ਼ਾਸਨ ਸਾਰਿਆਂ ਦੇ ਸਾਹਮਣੇ ਹੱਲ ਕਰੇ ਇਸ ਦੌਰਾਨ ਵਿਧਾਇਕ ਨੇ ਵੀਡੀਓ ਰਾਹੀਂ ਸਾਰੇ ਆਗੂਆਂ ਤੇ ਵਰਕਰਾਂ ਨੂੰ ਟੀ ਪੁਆਇੰਟ ਤੇ ਇਕੱਠੇ ਹੋਣ ਦੀ ਅਪੀਲ ਕੀਤੀ ਵਿਧਾਇਕ ਨੇ ਕਿਹਾ ਕਿ ਉਹ ਇਸ ਲੜਾਈ ਵਿੱਚ ਪਿੱਛੇ ਨਹੀਂ ਹਟਣ ਵਾਲੇ ਸਾਡੇ ਸਾਰੇ ਸਾਥੀਆਂ ਨੂੰ ਜਿਨ੍ਹਾਂ ਦੇ ਅੰਦਰ ਪ੍ਰਧਾਨ ਨਾਲ ਸੱਜਣ ਵੱਲਾਲੀ ਸਾਡੇ ਆਲਸਾ ਜੀ ਦਾ ਪਤਨ ਹੈ ਜੀ ਸਾਰੇ ਬੰਦੇ ਜਿਹੜਾ ਉਹ ਬੰਦੇ ਦੇ ਡੈਮੋਨਸਟ੍ਰੇਸ਼ਨ ਤੇ ਲੋਕਾਂ ਕਰਕੇ ਬੇਚਾਰਾ ਲੜਾਈ ਜੀ ਆ ਜਿਹੜਾ ਨਾਦ ਕਰਦੇ ਕਿ ਮਾਮਲਾ ਆਨੇ ਕੋਟ ਹਾਈ ਕੋਰਟ ਦੇ ਅੰਦਰ ਹੈ ਹਾਈ ਕੌਂਸਲ ਨੇ ਡਾਇਰੈਕਸ਼ਨ ਕਰਕੇ ਸਰਕਾਰ ਸਰਕਾਰ ਕੋਲ ਗਲਬ ਪ੍ਰੋਟੈਸ ਕਿਹਦੇ ਦੱਸਿਆ ਜਾਵੇ ਕਿ ਇਹ ਮਹਿਲ ਲੱਗ ਰਹੀ ਕਿ ਸੀਆਰ ਬਲਡ ਵਿਦਿਓ ਉਹਨਾਂ ਦੇ ਰਜਿਸਟਰ ਕੋਈ ਸਰਪਤਾ ਨਹੀਂ ਕਰ। ਕਿ ਕਿਦੋਂ ਮਾਮਲਾ ਮਾਮਲਾ ਪਾਈ ਹੋਏ ਨਾ ਇੰਤਾਰੇ। ਅਕਸਰ ਜਿਨਾ ਸਰਕਾਰ ਦਾ ਜਵਾਬ ਜਾ ਰਿਹਾ ਹੈ। ਆ ਫਿਰ ਸਾਡੇ ਸਾਥੀਆਂ ਨੂੰ ਜਿਹੜਾ ਉਹ ਘਰਾਂ ਚ ਗੇਟੇਨ ਕਰਨਾ ਇੱਕ ਕੈਸ਼ ਦਾ ਬੋਲ ਬਣਾਉਣਾ ਹੈ। ਇਹ ਰੱਖੀ ਹੋਈ ਹੈ ਸਾਡੀ ਜਾਨ ਹੈ ਜਿਹੜੀ ਸਾਡੀ ਸੰਗਤਿਆ ਮਦਰਾਂ ਤਰੰਤ ਹੈ ਉਹ ਬਰਾਬਰ ਦੇ ਮੇਲ ਹੋ ਜਾਵੇਗਾ ਇਹਨਾਂ ਦੇ ਬਲਕਿ ਫਿਰ ਨਹੀਂ ਤਾਂ ਇਹ ਭੋਜਨ ਦੇ ਕਰਨੇ ਤੋਂ ਹੋ ਚੁੱਕਾ ਹੈ ਇਹਨਾਂ ਦਾ ਮਾਹੌਲ ਹੈ ਜਿਹੜਾ ਸਭ ਤੋਂ ਜ਼ਿਆਦਾ ਮਸਲਾ ਹੈ ਉਹ ਐਂ ਗਿਆ ਹੈ ਜਿਹੜਾ ਆਹ ਮਨੁਸ਼ਾ ਨੂੰ ਤੋੜਵਾਇਆ ਮੈਂ ਲੁਧਿਆਣੇ ਤੋਂ ਆਇਆ ਸਿੱਧਾ ਕਿਤੇ ਬਹੁਤ ਜਿਆਦਾ ਤੁਸੀਂ ਜਿਵੇਂ ਅਸੀਂ ਕਰਨ ਵਾਲੇ ਨਹੀਂ ਆ ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ ਆ ਮੈਂ ਹੀ ਘਰ ਬੈਠਾ ਕਰਕੇ ਲੋਕਾਂ ਦੀ ਨੁਮਾਇੰਦੀ ਨਾਲ ਕਿਸੇ ਰੇ ਨਾਲ ਕਰ ਸਕਦਾ ਨੂੰ ਮੈਂ ਆਪਣਾ ਕਰਜ ਨਿਭਾਉਂਦਾ ਜਿਹੜਾ ਇਥੇ ਪਹੁੰਚਿਆ ਆ ਹੋ ਵੀ ਸਾਫ ਸਫਲਤਾ ਦਾ ਪਾਠ ਹੈ ਤਾਂ ਰਾਤ ਨੂੰ ਵੀ ਇਹ ਤਾਂ ਪਤਾ ਜਾਏਗਾ ਸ਼ੁਮੇਵਾਰ ਅਫਸਾਨਾ ਨਾਲ ਵਾਧਾ ਕਰਨ ਦੀ ਇਹ ਇੱਕ ਸਰਹ ਬਣੀ ਜਿਹਦੇ ਸਲਾਮ ਕਰਾਂਗੇ ਸੋ ਵੀ ਸਾਰੇ ਬੈਟਮੈਨ ਬੈਟ ਕਰਾਂਗੇ ਤੇ ਸਾਰਿਆਂ ਨੂੰ ਬਸਲ ਤੇ ਜਾਉਂਦਾ ਉਹ ਮੈਂ ਪ੍ਰੋਗਰਾਮ ਪੂਰਾ ਮੰਨਦੇ ਹਾਂ ਜਿਹਨਾਂ ਦਾ ਉਹ ਦਾਖਲੇ ਤੋਂ ਅਧਿਸ਼ੋਕੀ ਪਿਆ ਤੇ ਜਿਹੜੀ ਵੀ ਗੱਲ ਹੋਵੇ ਉਹ ਸਾਰਿਆਂ ਦੇ ਸਾਹਮਣੇ ਹੋਵੇ ਪੱਛਮੀਆ ਦੇ ਸਾਹਮਣੇ ਹੋਵੇ ਪਸਟਾਰਮੇ ਦਾ ਮੀਡੀਆ ਦੇ ਸਾਹਮਣੇ ਸਾਰੀ ਗੱਲਬਾਤ ਜਿਹੜੀ ਆ ਹੋਵੇ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤੇ 3 ਪੁਆਇੰਟ ਤੋਂ ਉੱਪਰ ਦੇ ਉਸ ਜਿਹੜਾ ਕਾਲਾ ਆ ਪਾਉਂਦਾ ਹਾਂ ਅਰੇ ਇਹ ਬਸ ਜਾ ਰਹੇ ਨੇ ਸਾਰਾ ਟੈਕ ਪਾਉਂਦੇ ਰਹੇ ਆ ਮੈਂ ਇਹ ਚਾਹ ਰਿਹਾ ਹਾਂ ਕਿ ਸਾਰੇ ਸਾਥੀਆਂ ਨੂੰ ਇਤਰਾਜ਼ ਦੇ ਦੇਣ ਦੀ ਸੌਣ ਨੂੰ ਆ ਰਿਹਾ ਹੈ। ਇਹ ਦਾ ਬਹੁਤ ਹੋ ਗਿਆ। ਹੋਰ ਦੇਰ ਦੇਣ ਦੇ ਮੈਸੇਜ ਹੋਈ ਸਾਰੇ ਕਰਾਏ ਜਾਂ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਹਰ ਕੀਮਤ ਤੇ ਲੜਾਈ ਜਰੀ ਹੈ। ਉਹ ਜਰੀ ਜਾਏਗੀ ਜੇ ਪਾਣੀ। ਇਹ ਆਜੀ ਨਾਲ ਕਾਰਵਾਈ ਕਰਕੇ ਸਾਡੀ ਕਰਾਈ ਇਹ ਕਰਵਾ ਲਾਈ ਨੂੰ। ਕੱਟੇ ਹੁੰਦੇ ਆ ਜੇ ਫਿਰ ਕੋਈ ਵੱਡੀ ਕੋਸ਼ਿਸ਼ ਕਰਦਾ ਸਿਆਣੀ ਬਕੀ ਜਿਆ ਜਿਹੜੀ ਲੜਾਈ ਵਾਲੀਆਂ ਕਲਾਸ਼ਾਂ ਤੇ ਪੇਨ ਚਾੜਨਾਂ ਮੈਂ ਤਾਂ ਬਹੁਤ ਇੱਥੇ ਪਹੁੰਚ ਗਿਆ ਆ ਆਪਣੀ ਗੋਹੇ ਵਾਲੀ ਮੋਹਰ ਬਹੁਤ ਤੋਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਪੁਆਇੰਟ ਦੇ ਉੱਤੇ ਆਪਾਂ ਸਾਰੇ ਠੱਕੇ ਲੱਭੀਏ ਔਰ ਇਸ ਜਲਦੀ ਕੀ ਕਰਕੇ ਜਿਹੜਾ ਆ ਅਸੀਂ ਗੱਲ ਕਰਾਂਗੇ ਸੋ ਮੈਂ ਪੂਰੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਸਾਡੇ ਸਾਥੀਆਂ ਨੂੰ ਸਪੋਰਟ ਦੇਣਾ ਆਪਾਂ ਸਾਰੇ ਪੀਜੀਆ ਦੇ ਕੰਮ ਕਰਦੇ ਆਪਨੇ ਜੀ ਦਾ ਧੰਨਵਾਦ ਕਰਦਾ ਹਾਂ ਉਹ ਸਾਰੇ ਪੀਜੀਆ ਦੇ ਕੰਮ ਕਰਦੇ ਆਪਨੇ ਜੀ ਦਾ ਧੰਨਵਾਦ ਕਰਦਾ ਹਾਂ ਜਰਾ ਹੀ ਹਿੰਮਤ ਚਾਹੇ ਕਿ ਬੱਚੇ ਹੋਣੇ ਪਰ ਪਿੱਛੇ ਹਟਣ ਵਾਲਾ ਵਿਅਕਤੀ ਨਹੀਂ ਹੈ ਬਹੁਤ ਜ਼ੇਨਿਆਂ ਦੇ ਵਿੱਚ ਉਹ ਲੜਵਾਰਿਆਂ ਤੋਂ ਕਾਫੀ ਦਿਨਾਂ ਦੇ ਅੰਦਰ ਮਾਹੂਲ ਸੀ ਘਰ ਵੀ ਨਹੀਂ ਪਹੁੰਚਿਆ ਔਰ ਸਿੱਧਾ ਹੀ ਕਦਿਆਨੇ ਤੋਂ ਕਹਿਿਆ ਸਰਨ ਪੰਜਾਬ ਦਾ ਪਾਸਟ ਹੈ। ਜੇ ਮਗਰ ਪੇਣ ਵਾਸਤੇ ਹੋਵੇ ਜੀ ਕਿਸੇ ਨੂੰ ਕੋਈ ਕਾਰਵਾਈ ਕਰਨੀ ਹੈ ਤਾਂ ਪਹਿਲਾ ਮੇਰੇ ਤੇ ਧੰਨ ਬਾਕੀ ਮੇਰੇ ਸਾਥੀਆਂ ਨੂੰ ਹੋਰ ਡਰਾਉਣ ਦੀ ਜੜੀ ਆ ਕੋਸ਼ਿਸ਼ ਨਾ ਕਰਨ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤੰਵਾਦੀ ਕਿ ਅੱਗੇ ਗੱਲ ਨਹੀਂ ਕੀਤੀ। ਇਸ ਤੋਂ ਪਾਨ ਸਾਰਿਆਂ ਨੂੰ ਦੱਸ ਚੁੱਕਿਆ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ। ਜੇਕਰ ਅੱਜ ਦਾ ਹੋਵੇ ਬੋਲੀ ਤੇ ਕਹਿ ਦੀ ਜਿੰਨੀ ਲੱਗੇ। ਉਹਨਾਂ ਨੂੰ ਮਾਣ ਕੇ ਦਿਖਾਇਆ ਆਪਣਾ ਜੋ ਵਿਕਤੀ ਹੈ। ਜੀਮ ਸਾਹਮਣੇ ਦਿਖਾਇਆ ਤੁਹਾਨੂੰ ਮੌਕੇ ਦੇ ਨੇ। ਇਹ ਜਿਹੜਾ ਲਿਖਤੀ ਹੈ ਇਹਦੇ ਵਿੱਚ ਕਾਗਜ਼ੋ ਵੀ ਪੜੇ ਵੀ ਆ ਸਰੋਂ ਕੋਈ ਦੂਸਰੇ ਦੀ ਜੀ ਪੱਤਰਕਾਰਾਂ ਨੇ ਜਿਹਦੇ ਵਿੱਚ ਆ ਕੇ ਉਹਦੇ ਬਕੋ ਕਹਿੰਦਾ ਜੀ ਸਵੇਰ ਕਾਗਜ਼ਾਂ ਦੇ ਸਵੇਰ ਹੈ ਨਹੀਂ ਕੋਡ ਦਾ ਨਾਲ ਜੋ ਕੋਡ ਦਾ ਆਈ ਕੋਡ ਦਾ ਇਹ ਵੀ ਨਹੀਂ ਕਿਤੇ ਲਿਖਿਆ ਕਿ ਕੰਮ ਜਾਰੀ ਰੱਖੋ ਠੀਕ ਹੈ ਜਦੋਂ ਨੋਟਿਸ ਆਫ ਮੋਸ਼ਨ ਦਾ ਮਤਲਬ ਕੀ ਇਹਨੂੰ ਸੰਗਣਾ ਚਾਹੀਦਾ ਨੋਟਿਸ ਆਫ ਮੋਸ਼ਨ ਦਾ ਮਤਲਬ ਹੁੰਦਾ ਕਿ ਅਗਲੇ ਹੁਕਮਾਂ ਤੱਕ ਜਿੱਦਾਂ ਕਿ ਸਰਕਾਰ ਜਵਾਬ ਨਹੀਂ ਕੋਈ ਦਿੰਦੀ ਜਿੱਦਾਂ ਕਰਵਾਉਂਦੇ ਹਾਂ ਹਾਈ ਕੋਰਟ ਦਾ ਕੋਈ ਫੈਸਲਾ ਨਹੀਂ ਆ ਜਾਂਦਾ ਉਹਨਾਂ ਚਿਰ ਕੋਈ ਕਾਰਵਾਈ ਅੱਗੇ ਨਹੀਂ ਚਲੀ ਜਾ ਸਕਦੀ ਪਰ ਇਹ ਵੀ ਕਿਤੇ ਲਿਖਾ ਕੇ ਕੰਮ ਜਾਰੀ ਰੱਖੋਗੇ ਜੀਐਮ ਸਾਹਿਬ ਨੂੰ ਇਹ ਵੀ ਪੁੱਛਣਾ ਸੀ ਕਿ ਤੁਸੀਂ ਫਿਰ ਇਹ ਦਿਖਾ ਦਿਓ ਕਿ ਕੰਮ ਜਾਰੀ ਕਰਨ ਦੇ ਲਈ ਕਿੱਥੇ ਲਿਖਿਆ ਆ ਜਦੋਂ ਨੋਟਿਸ ਆਫ ਮੋਸ਼ਨ ਹੋ ਜਾਏ ਮਾਮਲਾ ਮਾਨਜੁਬ ਕੀਪ ਯਸਸ ਤੇ ਕੋਲ ਪਹੁੰਚ ਜਾਵੇ ਤਾਂ ਫਿਰ ਉਸ ਤੋਂ ਬਾਅਦ ਨੋਟਿਸ ਆਫ ਮੋਸ਼ਨ ਕੀ ਹੁੰਦਾ ਬਈ ਸਰਕਾਰ ਨੇ ਜਵਾਬ ਦੇਣਾ ਹੈ ਤੇ ਸਰਕਾਰ ਤੇ ਜਵਾਬ ਦੇ ਦੇ ਸਰਕਾਰ ਨੇ ਜਵਾਬ ਦੇਣਾ ਨਹੀਂ ਜਿਹੜਾ ਇਹਨਾਂ ਦਾ ਕੰਮ ਹੈ ਪਰ ਇਹ ਵੀ ਕਿੱਥੇ ਲਿਖਿਆ ਕਿ ਜਿਹੜਾ ਇਹ ਕੰਮ ਸਟਾਰਟ ਕਰ ਜਿੰਨਾ ਚਿਰ ਮਾਮਲਾ ਹਾਈ ਕੋਰਟ ਦਾ ਜੋ ਹਾਈ ਕੋਰਟ ਦਾ ਫੈਸਲਾ ਹੈ ਤੇ ਸੀਮਾ ਨਿਯਾਂ ਦੇ ਸਾਰੇ ਮੈਂ ਤਾਂ ਨਹੀਂ ਕਹਿ ਰਿਹਾ ਕੁਝ ਵੀ ਜੋ ਹਾਈ ਕੋਰਟ ਦੇ ਅੰਦਰ ਹੈ ਜੋ ਨੋਟਿਸ ਆਫ ਮੋਸ਼ਨ ਜਾਰੀ ਹੋਇਆ ਵੇਖਾਲੋ ਦੀ 17 ਸ਼ਾਇਦ 17 ਜੁਲਾਈ ਜਿਹੜੀ ਆ ਉਹ ਤਰੀਕ ਹੈ ਉਹ ਨੋਟਿਸ ਤੋਂ ਮੋਸ਼ਨ ਦਾ ਮਤਲਬ ਇਹੁੰਦਾ ਕਿ ਸਰਕਾਰ ਦਾ ਗਾਵਾ ਜਾਣਾ ਜਦੋਂ ਮਾਮਲਾ ਹੀ ਮਾਨਜੋਗ ਹੈ ਹਾਈ ਕੋਰਟ ਦੇ ਅੰਦਰ ਚੀਫ ਜਸਟਿਸ ਸੁਣ ਰਹੇ ਹੈ ਤੇ ਜੋ ਫੈਸਲਾ ਆਊਗਾ ਸੀ ਉਹਨੂੰ ਮੰਨਾਂਗੇ ਜੇ ਸਾਡੇ ਖਿਲਾਫ ਫੈਸਲਾ ਆਏਗਾ ਸੀ ਹੈ ਸੁਪਰੀਮ ਕੋਰਟ ਚਲੇ ਜਾਾਂਗੇ ਅਗਰ ਮਾੜੇ ਹੱਕ ਦਾ ਫੈਸਲਾ ਆਇਆ ਅਸੀਂ ਕੰਮ ਜਿਹੜਾ ਆ ਉਹ ਆਟੋਮੈਟਿਕ ਜਿਹੜਾ ਉਹਦਾ ਖਤਮ ਹੋ ਜਾਏਗਾ ਮਾਮਲਾ ਸੋ ਇਹ ਜੀ ਰਹੇ ਲਈ ਇਹ ਕਹਿਣਾ ਲੋਕਾਂ ਨੂੰ ਕਮਰਾ ਕਰਦਾ ਹੈ ਕਿ ਆ ਮਨਜੋ ਭਾਈ ਕੋਡ ਕੇ ਸਈ ਤਿੰਨ ਮਹੀਨੇ ਦੇ ਨਾਲ ਹੋਰ ਜਿਹੜਾ ਉਹ ਸਾਨੂੰ ਵੇਚਰਨਾ ਚਾਹੀਦਾ ਅਸੀਂ ਕਿਹੜੇ ਧੜਨਾਂ ਵਾਲਾ ਤੁਸੀਂ ਹੁਣ ਵੀ ਇੱਥੇ ਲਾ ਸਕਦੇ ਆ ਲੋਕ ਕਿੱਥੇ ਉਹ ਲੋਕ ਤੇ ਡਰਦੇ ਥੋੜੀ ਆ ਮੈਂ ਆਇਆ ਮੈਂ ਲੁਧਿਆਣੇ ਤੋਂ ਚੱਲ ਕੇ ਆਇਆ ਮੈਂ ਇਲੈਕਸ਼ਨ ਕਮੀਜ਼ੀ ਆ ਪਰ ਮੇਰੇ ਹਿੱਤ ਤੇ ਲੋਕਾਂ ਦਾ ਹਿੱਤ ਹੈ ਕਿਥੇ ਲੋਕਾਂ ਦੇ ਜਜ਼ਬਾਤ ਹੈ ਉਹਨਾਂ ਦੇ ਨਾਲ ਖੜਨਾ ਜ਼ਰੂਰੀ ਹੈ ਇਸ ਕਰਕੇ ਪ੍ਰਸ਼ਾਸਨ ਕਿਸੇ ਤਰੀਕੇ ਨਾਲ ਕੋਈ ਕਦਮ ਨਾ ਚੁੱਕੇ। ਸਾਨੂੰ مانਜੋ ਹਾਈ ਕੋਰਟ ਦੇ ਫੈਸਲੇ ਨੂੰ ਠੀਕ ਕਰ ਦੇਣੀ ਚਾਹੀਦੀ ਹੈ। ਇਸ ਕਰਕੇ ਤੁਸੀਂ ਕਾਨੂੰਨ ਦੇ ਅੰਦਰ ਆਪ ਕੋ ਨੂੰ ਜੇਡੇ ਕਰਕੇ ਕੀ ਕਰੋਗੇ? ਰਿਟੇਨ ਕਰਨ ਦੇ ਨਾਲ ਅੰਦੋਲਨ ਖਤਮ ਨਹੀਂ ਹੁੰਦੇ। ਕਿਸੇ ਨੂੰ ਘਰ ਦੇ ਅੰਦਰ ਨਜਰਬੰਦ ਕਰਨ ਦੇ ਨਾਲ ਮਾਮਲਾ ਰੁਕ ਨਹੀਂ ਜਾਣਾ। ਮੈਂ ਇਹ ਯਾਦ ਜੇ ਉਹ ਅਧਰ ਪੁਲਿਸ ਕੋਈ ਕਾਰਵਾਈ ਕਰਦੀ ਤਾਂ ਕਿਤੇ ਕਿਤੇ ਲੋਕਾਂ ਨੇ ਚੁੱਪ ਬੈਠਣਾ ਇਹਦਾ ਮਤਲਬ ਹੈ ਕਿ ਸਾਨੂੰ ਹੋਰ ਇਕੱਠੇ ਹੋਣ ਦਾ ਮੌਕਾ ਦੇ ਰਹੀ ਅਸਰਦਾ। ਹਾਨੂੰ ਹੋਰ ਕਿੱਥੇ ਹੋਰ ਦਾ ਪੁਲਿਸ ਪ੍ਰਸ਼ਾਸਨ ਮੌਕਾ ਦੇ ਰਿਹਾ ਅਸੀਂ ਕੋਈ ਕਿਤੇ ਰੌਲਾ ਤਾਂ ਪਾ ਨਹੀਂ ਰਹੇ ਇਹ ਧਰਨਾ ਵਾਲਾ ਤਾਂ ਹੁਣ ਵੀ ਬਹਿ ਜਾਗੇ ਇੱਥੇ ਐਡੀ ਕਿਹੜੀ ਗੱਲ ਹੈ ਇਹ ਕੀ ਕੋਈ ਗੱਲ ਨਹੀਂ ਹੈ ਮੇਰਾ ਮਤਲਬ ਹੈ ਕਿ ਪ੍ਰਸ਼ਾਸਨ ਨੂੰ ਵੀ ਪ੍ਰਸ਼ਾਸਨ ਦਾ ਵਾਅਦਾ ਕਰਕੇ ਮੁੱਕਰ ਜਾਂਦਾ ਸਾਰਿਆਂ ਸਾਡੇ ਜਿਨ੍ਹਾਂ ਦੇ ਮੈਂ ਜਿਨ੍ਹਾਂ ਨੂੰ ਜੁਟੇਨ ਕੀਤਾ ਹੋਰ ਸਾਥੀਆਂ ਨੂੰ ਉਹਨਾਂ ਨਾਲ ਬੈਠ ਕੇ ਪ੍ਰਸ਼ਾਸਨ ਸਾਡੇ ਨਾਲ ਗੱਲ ਕਰਕੇ ਮੁੱਕਰ ਗਿਆ ਤੇ ਹੁਣ ਅਸੀਂ ਯਕੀਨ ਕਹਦੇ ਅੱਧਾ ਕਰੀਏ ਹੁਣ ਤਾਂ ਲੜਾਈ ਸਾਰਾ ਸਾਡੇ ਲੜਾਂਗੇ ਮੈਂ ਤਾਂ ਲੜਨ ਨੂੰ ਤਿਆਰ ਆ ਡਰਨ ਵਾਲਾ ਬੰਦਾ ਨਹੀਂ ਆ ਲੋਕਾਂ ਦੇ ਲਈ ਖੜਾ ਤੇ ਪਹੁੰਚ ਗਿਆ ਆ ਇੱਧਰ ਉੱਧਰ ਦੀ ਬਹੁਤ ਮ्युनਿਸਪਲ ਸਿਗੀ ਕੋਸ਼ਿਸ਼ ਕੀਤੀ ਆ ਮੇਰਾ ਉੱਰ ਗਿਆ ਮੈਂ ਪਹੁੰਚ ਗਿਆ ਆਪਣਾ ਅਰਜ਼ੀ ਅਦਾ ਕਰ ਰਿਹਾ ਬਾਕੀ ਜੋ ਪੁਲਿਸ ਨੇ ਕਰਨਾ ਉਹ ਕਰਨੇ ਪ੍ਰਸ਼ਾਸਨ ਨੇ ਕਰਨਾ ਉਹ ਕਰ ਲਵੇ ਜੋ ਸਾਡੇ ਕੋਲ ਹੋਊਗਾ ਸੀ ਉਹ ਕਰ ਲਾਂਗੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰੋ ਉੱਤਪੁਰ ਖੰਡ ਮੇਲੇ ਵਿਖੇ ਸਥਾਪਿਤ ਕੀਤੇ ਜਾ ਰਹੇ ਸੀਐਨਜੀ ਪਲਾਨਟ ਦਾ ਮੁੱਦਾ ਕਾਫੀ ਸਮੇਂ ਤੋਂ ਗਰਮਾਇਆ ਹੋਇਆ ਹੈ ਹਾਲਾਂਕਿ ਕੁਝ ਦਿਨ ਪਹਿਲਾਂ ਸੀਐਨਜੀ ਪਲਾਨਟ ਨੂੰ ਲੈ ਕੇ ਧਰਨਾ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਹਾਈਵੇ ਅਥਾਰਟੀ ਦੇ ਕਰਮਚਾਰੀ ਵੱਲੋਂ ਧਰਨੇ ਸੰਬੰਧੀ ਸ਼ਿਕਾਇਤ ਦਿੱਤੀ ਗਈ ਸੀ ਪ੍ਰਾਪਤ ਜਾਣਕਾਰੀ ਅਨੁਸਾਰ ਪਲਾਂਟ ਦੇ ਕੰਮ ਨੂੰ ਚਲਾਉਣ ਲਈ ਭੋਗਪੁਰ ਵਿੱਚ ਪ੍ਰਸ਼ਾਸਨ ਵੱਲੋਂ ਭਾਰੀ ਸੁਰੱਖਿਆ ਬਲ ਤਾਇਨਾਤ ਕੀਤੇ ਗਏ ਹਨ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਵਿੱਚ ਪਲਾਂਟ ਦਾ ਵਿਰੋਧ ਕਰਨ ਵਾਲੇ ਵੱਖ-ਵੱਖ ਸੰਗਠਨਾਂ ਦੇ ਆਗੂਆਂ ਨੂੰ ਘਰ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਹੈ ਤੁਹਾਨੂੰ ਦੱਸ ਦਈਏ ਕਿ ਇਹ ਮੁੱਦਾ ਕਾਫੀ ਸਮੇ ਤੋਂ ਗਰਮ ਹੈ ਇਸ ਦੌਰਾਨ ਕਾਂਗਰਸੀ ਵਿਧਾਇਕ ਸੁਖਿੰਦਰ ਕੋਟਲੀ ਨੇ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਦਿੱਤੀ ਕਿ ਪੁਲਿਸ ਸਵੇਰੇ ਕਈ ਆਗੂਆਂ ਦੇ ਘਰਾਂ ਤੇ ਪਹੁੰਚੀ ਸੀ ਤੇ ਉਹਨਾਂ ਨੂੰ ਅੱਜ ਘਰ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਹੈ ਸੁਖਿੰਦਰ ਕੋਟਲੀ ਨੇ ਕਿਹਾ ਕਿ ਪੁਲਿਸ ਦੀ ਇਹ ਕਾਰਵਾਈ ਨਿੰਦनीय ਹੋਗੇ ਉਹਨਾਂ ਨੇ ਕਿਹਾ ਕਿ ਜਦੋਂ ਉਹਨਾਂ ਨੂੰ ਮਿਲਤਾ ਉਤਰਾਂ ਤੇ ਲੁਧਿਆਣਾ ਤੋਂ ਜਲੰਧਰ ਪਹੁੰਚ ਗਏ ਬਤਾਇਆ ਕਿ ਨੇ ਕਿ ਹੈ ਕਿ ਉਹ ਇਸ ਮਾਮਲੇ ਸੰਬੰਧੀ ਪ੍ਰਸ਼ਾਸਨ ਨਾਲ ਦੁਬਾਰਾ ਗੱਲ ਕਰਨਗੇ ਉਹ ਚਾਹੁੰਦੇ ਨੇ ਕਿ ਇਸ ਮਸਲੇ ਨੂੰ ਪ੍ਰਸ਼ਾਸਨ ਸਾਰਿਆਂ ਦੇ ਸਾਹਮਣੇ ਹੱਲ ਕਰੇ ਇਸ ਦੌਰਾਨ ਵਿਧਾਇਕ ਨੇ ਵੀਡੀਓ ਰਾਹੀਂ ਸਾਰੇ ਆਗੂਆਂ ਤੇ ਵਰਕਰਾਂ ਨੂੰ ਟੀ ਪੁਆਇੰਟ ਤੇ ਇਕੱਠੇ ਹੋਣ ਦੀ ਅਪੀਲ ਕੀਤੀ ਵਿਧਾਇਕ ਨੇ ਕਿਹਾ ਕਿ ਉਹ ਇਸ ਲੜਾਈ ਵਿੱਚ ਪਿੱਛੇ ਨਹੀਂ ਹਟਣ ਵਾਲੇ ਸਾਡੇ ਸਾਰੇ ਸਾਥੀਆਂ ਨੂੰ ਜਿਨ੍ਹਾਂ ਦੇ ਅੰਦਰ ਪਹਾਨ ਨਾ ਸਕੇ ਸਾਰੇ ਵੱਲੋਂ ਸਾਡੇ ਖਾਲਸਾ ਜੀ ਦਾ ਬੰਦਾ ਸਾਰੇ ਮਤਾਂ ਨੂੰ ਚੀਰਾਉਂਦੇ ਬੰਦੇ ਦੇ ਸਾਥੀਆਂ ਨੂੰ ਜਿਹੜਾ ਉਹ ਘਰਾਂ 'ਚ ਡੇਨ ਕਰਨਾ ਇੱਕ ਪ੍ਰੈਕਟਿਸ ਦਾ ਰੋਲ ਬਣਾਨਾ ਹੈ ਇਹ ਤਾਂ ਸਰਕਾਰ ਦੇ ਪੱਧਰ ਤੇ ਚੱਲਣਾ ਤੇ ਫੋਟੋ ਨਾਲ ਤੇ ਰੱਖੀ ਸਾਡੀ ਬੰਦ ਨੂੰ ਮਾਈਕ ਆ ਗਈ ਹੈ ਸੂਲੀ ਸੰਖਿਆਵਾਂ ਬਧਨ ਤਰੰਕ ਹੈ ਉਹ ਘਰਾਂ ਤੋਂ ਡੇਨ ਕਰਤੀ ਜਾਇਆ ਜਾਵੇ ਇਹਨਾਂ ਕਿ ਫਿਰ ਨਹੀਂ ਪਾਏ ਅਪੀਲਣ ਦੇ ਕੰਨੇ ਤੋਂ ਹੋਰ ਚੁੱਕਿਆ ਜਾਏਗਾ ਇਹ ਤਾਂ ਬਹੁਤ ਖਾਸ ਆਮ ਆਦਮੀ ਪਾਰਟੀ ਦੇ ਮੈਂਬਰਾਂ ਨੇ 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 ਆਮ ਆਦ